ਨਮਾਸ਼ਰਦ ਸਲੋ ਪਿੰਡ ਵਿੱਚ ਨਮੀ ਵਿਆਹੀ ਨੂਨੇ ਤੰਗ ਆ ਕੇ ਘਰ ਵਿੱਚ ਪੱਖੇ ਨਾਲ ਫੰਦਾ ਲਗਾ ਕੇ ਆਪਣੀ ਜੀਵਨੀਲਾ ਸਮਾਪਤ ਕਰ ਲਈ ਨਮੀ ਵਿਆਹੀ ਲੜਕੀ ਦਾ ਨਾਮ ਜੋਤੀ ਉਮਰ 30 ਸਾਲ ਜਿਸ ਦਾ ਵਿਆਹ 3 ਮਾਰਚ 2024 ਨੂੰ ਸਲੋ ਨਵਾਸੀ ਸਨੀ ਕੁਮਾਰ ਨਾਲ ਹੋਇਆ ਸੀ ਮ੍ਰਿਤਕ ਦੀ ਵੱਡੀ ਭੈਣ ਨੇ ਦੱਸਿਆ ਕਿ ਉਸ ਦੀ ਛੋਟੀ ਭੈਣ ਦਾ ਵਿਆਹ ਇਸੇ ਸਾਲ 2024 ਚ ਹੋਇਆ ਸੀ ਪਰ ਵਿਆਹ ਤੋਂ ਕੁਝ ਸਮੇਂ ਬਾਅਦ ਉਸ ਦੀ ਭੈਣ ਫੋਨ ਕਰਕੇ ਕਹਿੰਦੀ ਰਹੀ ਕਿ ਉਹ ਪਰੇਸ਼ਾਨ ਹੈ ਉਸ ਨੂੰ ਇੱਥੋਂ ਲੈ ਜਾਓ ਇਸ ਦੇ ਜੀਜਾ ਨਨਦ ਅਤੇ ਪਰਿਵਾਰ ਵਾਲੇ ਉਸ ਨਾਲ ਮਾਰਕੁੱਟ ਕਰਦੇ ਹਨ ਉਨ੍ਹਾਂ ਨੇ ਇਹ ਵੀ આરોਪ ਲਗਾਇਆ ਕਿ ਭੈਣ ਦੇ ਸਸੋਰਾਲ ਵਾਲੇ ਦੇਹ ਚੀ ਦੀ ਮੰਗ ਕਰਦੇ ਸੀ ਤਾਂ ਕਿ ਉਨ੍ਹਾਂ ਦੀ ਲੜਕੀ ਪਰੇਸ਼ਾਨ ਹੋਵੇ ਪਰ ਹੁਣ ਉਸ ਨੇ ਤੰਗ ਹੋ ਕੇ ਆਪਣੇ ਜੀਵਨ ਦੀ ਲਾ ਸਮਾਪਤ ਕਰ ਲਈ ਹੈ ਬਿਊਰੋ ਰਿਪੋਰਟ ਨਮਾਸ਼ੇਰ ਮੇਰਾ ਨਾਮ ਟੀਨਾ ਪਿੰਡ ਪਿੰਡਕੀਂ ਤੇ ਜਿਹੜੀ ਲੜਕੀ ਦੀ ਮੌਤ ਹੋਈ ਹੈ ਤੁਹਾਡੀ ਕੀ ਲੱਗਦੀ ਹੈ ਉਹ ਮੇਰੀ ਭੈਣ ਹੈ ਛੋਟੀ ਕਿਹ ਕਿਹ ਬਕਰ ਕਿਉਂ ਹੋਈ ਹੈ ਕਿ ਕਿੰਨਾ ਚਿਰ ਵਿਆਹ ਹੋਇਆ ਹੋਇਆ ਹੈ ਜੀ ਹਜੇ 3 ਮਾਰਚ ਨੂੰ ਦਾ ਵਿਆਹ ਹੋਇਆ ਸੀ। ਕੱਲੇ ਕੰਨੀ ਲਾ ਤਾਂ ਮਹੀਨਾ ਹੀ ਹੋਇਆ ਸੀ ਪਰ ਜਾਂ ਮੇਰੇ ਕੋਲ ਹਾਂ। ਕਿੱਦਣਾ ਕੋ ਵਪਰੀ ਤੇ। ਬੱਸ ਉਹ ਕੱਲੇ ਨੇ ਸਾਰਾ ਦਿਨ ਮੈਨੂੰ ਫੋਨ ਤੇ ਇੱਕੋ ਗੱਲ ਕਹਿੰਦੀ ਰਹੀ ਆ ਕਿ ਦੀਦੀ ਮੈਨੂੰ ਦੁਖੀਆਂ ਮੈਨੂੰ ਲੈ ਜਾਓ ਆਪ। ਉਹ ਤਾਂ ਦੇਰ ਵੀ ਉਹਨੂੰ ਮਾਰਦਾ ਸੀ ਕਹਿੰਦੀ ਮੇਰੇ ਦੇਰ ਵੀ ਮੈਨੂੰ ਮਾਰਨ ਆਂਦਾ ਆ। ਦਰਾਣੀ ਵੀ ਮਾਰਨ ਆਂਦੀ ਆ। ਦੁਖੀ ਸੀ ਬੱਸ ਦੁਖੀ ਹੋ ਹੋ ਕੇ ਰੋ ਰੋ ਕੇ ਫੋਨ ਕੀਤਾ ਉਹਨੇ ਮੈਨੂੰ। ਕਿਹੜਾ ਠੀਕ ਕਾਰਨ ਕੀ ਹੋਇਆ ਜਿਹੜਾ ਉਹਨੂੰ ਮਾਰਨ ਵਾਸਤੇ ਆਉਂਦਾ ਹੈ ਮਾਰਦੇ ਸੀ। ਦੋ ਦੇਜ ਮੰਗਦੇ ਸੀ ਜਿਹਦੇ ਕੋਲ। ਫਤੀਲਾ ਵੀ ਮੈਂ ਚਾਹ ਵਾਸਤੇ ਕੀਤਾ ਉਹਨੂੰ ਕਰੋ ਕੋਈ ਕੁਝ ਨਹੀਂ ਹੈ ਬਸ ਇਹ ਚੱਦਰ ਵੀ ਅਸੀਂ ਘਰੋਂ ਦਿੱਤੀ ਉਹਨੂੰ ਇਹ ਚੱਦਰ ਜਿਹੜਾ ਸਮਾਨ ਪੜੇ ਜਦੋਂ ਤੁਸੀਂ ਵਿਆਹ ਕੀਤਾ ਉਦੋਂ ਕਿਸੇ ਘਰਵਾਰ ਦੇਖਿਆ ਨਹੀਂ ਸੀਗਾ ਜਿਹੜਾ ਘਰਵਾਰ ਦੇਖਿਆ ਸੀ ਮੇਰੇ ਘਰ ਵਾਲੇ ਦੇ ਨਾਲ ਇਹ ਮੇਰੇ ਨਧੂ ਕੋਲ ਕੁੜੀ ਦੀ ਸੱਸ ਇਹ ਦੋਨੋਂ ਇਕੱਠੇ ਕੰਮ ਕਰਦੇ ਸੀ ਇਹ ਮੈਨੂੰ ਕਹਿੰਦੇ ਸੀ ਬਹੁਤ ਚੰਗੇ ਆ ਇਹ ਬੰਦੇ ਵੀ ਆਪਾਂ ਇਹਨਾਂ ਦੇ ਨਾਲ ਰਿਸ਼ਤਾ ਕਰ ਦਿੰਦੇ ਆ ਉਹ ਸਾਡੇ ਮੋਰੇ ਕਦੇ ਵੀ ਤੁਸੀਂ ਆਪਣੀ ਧੀ ਸਾਨੂੰ ਦੇ ਦੋ ਦੇ ਤੁਹਾਡੀ ਤੀਰ ਸੁਖੀ ਰਹੋਗੀ ਕਦੇ ਦੁਖੀ ਨਹੀਂ ਹੋਊਗੀ ਪਰ ਸਾਨੂੰ ਨਹੀਂ ਪਤਾ ਸੀ ਉਹਨਾਂ ਨੇ ਮਹੀਨੇ ਦੇ ਵਿੱਚ ਇੰਨੇ ਉਹਨਾਂ ਇੰਨੇ ਮਾਰੇ ਹਾਲਾਤ ਕੀਤੇ ਕਿ ਆ ਇਹਨਾਂ ਬਾਬਾ ਸਾਰਾ ਕੁਝ ਵਾਪਰਿਆ ਇਹਦੇ ਨਾਲ ਸਾਡੀ ਭੈਣ ਸਾਡੇ ਹੱਥੋਂ ਗਵਾ ਬੈਠੇ ਸੀ ਆਪੀ ਇਹਨੂੰ ਮਾਰਿਆ ਗਿਆ ਜਾਂ ਉਹਨੇ ਜੀ ਮੈਨੂੰ ਤਾਂ ਲੱਗਦਾ ਮਾਰਿਆ ਗਿਆ ਉਹਦੇ ਚੂੜਾ ਸਾਰਾ ਖਿਲਰਿਆ ਪਿਆ ਸੀ ਬੈੱਡ ਤੇ ਥੱਲੇ ਵੀ ਚੂੜੀਆਂ ਖਿਲਰੀਆਂ ਪਈਆਂ ਮੂੰਹ ਚੋਂ ਉਹਦੇ ਖੂਨ ਨਿਕਲਦਾ ਪਿਆ ਸੀ ਗਲਾ ਇੰਨੀ ਕੱਸ ਕੇ ਘੁੱਟ ਕੇ ਇਹਨਾਂ ਦਬਾਇਆ ਹੋਇਆ ਸੀ ਕਿ ਉਹਦੇ ਨਿਸ਼ਾਨ ਬਹੁਤ ਜ਼ਿਆਦਾ ਗੱਲ ਤੇ ਪਏ ਹੋਏ ਸੀ ਹਜੇ ਤੱਕ ਇਹਦੇ ਨਿਸ਼ਾਨ ਸਾਡੇ ਕੋਲ ਦੇਖ ਨਹੀਂ ਹੁੰਦੇ ਮੇਰੇ ਅੱਖਾਂ ਮਰੇ ਸਾਰੀ ਰਾਤ ਉਹ ਹੀ ਨਜ਼ਰ ਆਉਂਦੀ ਰਹਿੰਦੀ ਹੈ ਜੀ ਮੰਗ ਕੀ ਰੋਦੀ ਮੈਂ ਬਸ ਇਨਸਾਫ ਚਾਹੁੰਦੀ ਆ ਕਿ ਇਹਨਾਂ ਨੂੰ ਵੀ ਸਜ਼ਾ ਮਿਲੇ ਜਿੱਦਾਂ ਮੇਰੀ ਭੈਣ ਤੜਪ ਤੜਕ ਕੇ ਮਰੀ ਇਹਨਾਂ ਨੂੰ ਵੀ ਸਜ਼ਾ ਦਿਓ ਮੇਰੇ ਹੱਥ ਜੋੜ ਕੇ ਤੁਹਾਡੇ ਮੋਹਰੇ ਬਸ ਇਹੀ ਬੇਨਤੀ ਹੈ ਇਹ ਵੀ ਮੈਂ ਇੱਕ ਵਾਰ ਦੱਸ ਰਿਹਾ ਕਿ ਜਿਸ ਤਰ੍ਹਾਂ ਮੈਂ ਦੋਹੀ ਹਾਂ ਸਿਰਫ ਇੱਕ ਨਹੀਂ ਹਾਂ ਇੱਕ ਮਹੀਨੇ ਦੇ ਵਿੱਚ ਦਾ ਪਰਿਵਾਰ ਦੇ ਚਾਹ ਨਹੀਂ ਪੂਰੇ ਹੋ ਗਏ ਕੀ ਕਾਰਨ ਬਣਿਆ ਕਿ ਜੇ ਮੈਨੂੰ ਨਹੀਂ ਪਤਾ 4 ਦਿਨਾਂ ਦੇ ਵਿੱਚ ਵਿੱਚ ਅਸੀਂ ਚੌਥੇ ਦਿਨ ਇਹਨਾਂ ਦੇ ਘਰੇ ਗਏ ਆ ਇਹਨਾਂ ਦੀ ਦਰਾਨੀ ਨੇ ਜਾਂਦੇ ਹੀ ਸਾਡੀ ਇਨਾ ਜਾਨੀ ਕਿ ਸਾਡੇ ਨਾਲ ਕਲੇਸ਼ ਕੀਤਾ ਮੇਰੇ ਘਰ ਵਾਲਾ ਮੇਰੇ ਨਾਲ ਕੁੜੀ ਦਾ ਘਰਵਜੋਗਾ ਸਨੀ ਆ ਉਹ ਵੀ ਉੱਥੇ ਹੀ ਸੀ ਮੇਰੇ ਮੋਰੇ ਉਹ ਮੋਰੇ ਹੱਥ ਵੀ ਜੋੜਦੇ ਸੀ ਕਹਿੰਦਾ ਚੁੱਪ ਹੋ ਜਾ ਮੈਂ ਸਿਰਫ ਆਂਟੀ ਨਾ ਮੇਰੀ ਭੈਣ ਦੀ ਸੱਸ ਜਿਹੜੀ ਹੈ ਉਹਨਾਂ ਨਾਲ ਮੈਂ ਫੋਨ ਤੇ ਗੱਲ ਕਰ ਰਹੀ ਸੀ ਮੈਂ ਘੰਟੀ ਜੀ ਵੀ ਐਦਾ ਐਦਾ ਕਰਕੇ ਮੇਰੀ ਭੈਣ ਨੂੰ ਦੁਖੀ ਬਹੁਤ ਕਰਦੀ ਆ ਉਹ ਪਿੱਛੇ ਦੀ ਆ ਕੇ ਮੈਨੂੰ ਚੁਟਕੀਆਂ ਮਾਰ ਮਾਰ ਕੇ ਮੈਨੂੰ ਬਦਮਾਸ਼ ਬਦਮਾਸ਼ ਕਹਿ ਕੇ ਸਾਨੂੰ ਬੋਲਦੀ ਸੀ ਇਹ ਕਿੰਨਾ ਸਮਾਂ ਪਹਿਲਾਂ ਦੀ ਗੱਲ ਹੈ ਤੁਹਾਡੀ ਇਹ 4 ਦਿਨ ਹੋਏ ਸਨ ਵਿਆਹ ਨੂੰ ਜੀ ਜਿਹੜੀ ਜਿਹੜੀ ਇਹ ਗੱਲ ਜਿਹੜੀ ਇਹ ਗੱਲ ਮੈਂ ਤੁਹਾਡੇ ਨਾਲ ਦੱਸੀ ਸੀ ਹਾਂਜੀ ਮੈਂ ਦੱਸ ਰਹੀ ਸੀ ਇਹਨਾਂ ਦੀ ਸੱਸ ਨੂੰ ਵੀ ਦੱਸਿਆ ਠੀਕ ਅਸੀਂ ਰੋਜ਼ ਇਹਨਾਂ ਨੂੰ ਇੱਕੋ ਗੱਲ ਕਹਿੰਦੇ ਸੀ ਕਿ ਇਹਨਾਂ ਨੂੰ ਜੇ ਨਹੀਂ ਇਹਨਾਂ ਦਾ ਬਸੇਬਾ ਹੁੰਦਾ ਇਹਨਾਂ ਨੂੰ ਅਲੱਗ ਕਰ ਦੋ ਜੁੜੇ ਕਰ ਦੋ ਵੀ ਇਹਨਾਂ ਨੂੰ ਕਿਤੇ ਕਿਰਾਏ ਤੇ ਕਮਰਾ ਲਾ ਦੋ ਸਾਡੀ ਭੈਣ ਤਾਂ ਜੀ ਬਚ ਜਾਂਦੀ ਤੁਹ ਕਹਿੰਦੇ ਕੋਈ ਦਵਾਈ ਵਗੈਰਾ ਵੀ ਚੱਲਦੀ ਸੀ ਕੁੜੀ ਨੂੰ ਹਾਂਜੀ ਉਹਦੀ ਮੈਡੀਸਿਨ ਚੱਲਦੀ ਸੀ ਉਹ ਦਿਮਾਗ ਜਿਦਾ ਉਹ ਤੇ ਸਿਰ ਸਿਰ ਦਰਦ ਹੋਣ ਲੱਪੰਦਾ ਸੀ ਇਸ ਕਰਕੇ ਸੀ ਉਹਦੀ ਦਵਾਈ ਚਲਾਈ ਹੋਈ ਆ ਹਲੇ ਸਾਲ ਹੋਇਆ ਉਹਦੀ ਦਵਾਈ ਚੱਲਦੀ ਦੱਸਿਆ ਸੀ ਅਸੀਂ ਉਹਨਾਂ ਨਾਲ ਸਾਰੀ ਗੱਲਬਾਤ ਕਰਕੇ ਅਸੀਂ ਇਹਨਾਂ ਦੀ ਵਿਆਹ ਕੀਤਾ ਅਸੀਂ ਕੋਈ ਲੋਕ ਲਕੋਣ ਨਹੀਂ ਦਿੱਤਾ ਸੀ ਕੋਈ ਗੱਲ ਨਹੀਂ ਸੀ ਕੋਈ ਚੀਨੋ ਕੋਈ ਜਿਸ ਵੇਲੇ ਮੈਂ ਗਈਆਂ ਇਹ ਤੇ ਸੱਤ ਸਾਲੇ ਦੇ ਬੈਠੇ ਹੋਏ ਸੀ ਕੁੜੀ ਸਾਡੀ ਮਰੀ ਹੋ ਲੰਮੀ ਬੈਠ ਕੇ ਪਾਈ ਹੋਈ ਸੀ ਤਾਂ ਪੰਜ ਸਾਰੇ ਬਲੇ ਵਾਲੇ ਮੁੰਲੇ ਆਲੇ ਇਕੱਠੇ ਕੀਤੇ ਹੋਏ ਸੀ ਜਦੋਂ ਇਸ ਟਾਈਮ ਅਸੀਂ ਇਹਨਾਂ ਦੇ ਘਰੇ ਪਹੁੰਚੇ ਹਾਂ ਜਦੋਂ ਸਵੇਰ ਤੋਂ ਮੈਨੂੰ ਫੋਨ ਆ ਰਿਹਾ ਸੀ ਇਹ ਕਹਿੰਦੀ ਘਰ ਦੇ ਸਾਰੇ ਗਏ ਹੋਏ ਸੀ ਉਸ ਟਾਈਮ ਹੈ ਨਹੀਂ ਸੀ ਇਕੱਲੀ ਸੀ ਕਹਿੰਦੀ ਜਦੋਂ ਫੋਨ ਕਰਦੇ ਕਰਦੇ ਕਹਿੰਦੀ ਦੀਦੀ ਗੇਟ ਖੜਕਿਆ ਕਹਿੰਦੀ ਮੇਰੇ देर ਤੇ ਦਰਾਣੀ ਆਏ ਆ ਬਾਹਰ ਜਦੋਂ ਉਹਦੇ देर ਤੇ ਦਰਾਣੀ ਆਇਆ ਉਸ ਤੋਂ ਬਾਅਦ ਮੈਂ ਇਹਨੂੰ ਦੁਬਾਰਾ ਕਾਲ ਕੀਤੀ ਮੈਂ ਕਿ ਚੱਲ ਕੋਈ ਨਹੀਂ ਤੁੰਗਲ ਲ ਖੋਲ ਮੈਂ ਦੁਬਾਰਾ ਕਾਲ ਕਰਦੀ ਹਾਂ ਜਦੋਂ ਮੈਂ ਦੁਬਾਰਾ ਉਹਨੂੰ ਫੋਨ ਲਾਇਆ ਉਸ ਤੋਂ ਬਾਅਦ ਥੋੜੇ ਦੇਰ ਬਾਅਦ ਉਹਨੇ ਫੋਨ ਨਹੀਂ ਚੁੱਕਿਆ 40 ਮਿਸ ਕਾਲ ਗਈਆਂ ਇਹ ਫੋਨ ਦੇ ਉੱਤੇ ਮੇਰੀਆਂ ਇਨੇ ਫੋਨ ਨਹੀਂ ਚੱਕਿਆ ਜਦੋਂ ਅਸੀਂ ਇਹਨੇ ਫੋਨ ਨਹੀਂ ਚੱਕਿਆ ਅਸੀਂ ਡਰ ਦੇ ਮਾਰੇ ਅਸੀਂ ਘਰੋਂ ਸੇ ਜਿੱਦਾਂ ਦੀ ਹਾਲਤ ਦੇ ਵਿੱਚ ਸਿੱਧੇ ਉਸੇ ਹਾਲਤ ਚ ਅਸੀਂ ਘਰੋਂ ਤੁਰ ਪਏ ਜੋ ਦੇਖਿਆ ਤਾਂ ਬਸ ਇਹਦੀ ਲਾਸ਼ ਪਈ ਸੀ ਡੱਟ ਕੇ ਇੱਕ ਕੌਣ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਸਲੋ ਕਲੋਨੀਆ ਚੋਂ ਕੋਈ ਲੇਡੀ ਦੀ ਪਾਹਾਂ ਲਈ ਹੈ ਤੇ ਮੈਂ ਸਮੇਤ ਡਿਊਟੀ ਦੇ ਅਫਸਰ ਮੈਂ ਰਾਤ ਪਹੁੰਚੇ ਸੀ ਉਹ ਪਹਿਲਾਂ ਮਤਲਬ ਡੈਡ ਬੋਡੀ ਉਹਨਾਂ ਦੇ ਲਾੜੀ ਸੀ ਪੱਕੇ ਨਾਲ ਪਾਹਾਂ ਲਈਆ ਲੱਗਦਾ ਇਹ ਪ੍ਰਾਤ ਮੋਸਲ ਕਰਦੇ ਵੀ ਆ ਕੇ ਸੀ ਲੱਤੀ ਦੀ ਉहां ਪੇ ਸਾਸ ਵੀ ਉੱਥੇ ਸੀਗੇ ਤੇ ਬਾਕੀ ਦੇ ਉੱਤੇ ਰਿਕਰੂਟਮੈਂਟ ਦੇ ਮਹਤਵਪੂਰਨ ਬੰਦੇ ਸੀਗੇ ਉਹ ਵੀ ਹਾਜ਼ਰ ਸੀ। ਤੇ ਮੌਕੇ ਮੌਕੇ ਤਾਂ ਡੈੱਡ ਬੋਡੀ ਨੂੰ ਅਸੀਂ ਪੋਸਟਮਾਰਟਮ ਲਈ ਸਿਵਲ ਹਸਪਤਾਲ ਤੱਕ ਅਗਾਂਹੀ ਮੋਰਚੀ ਦੇ ਵਿੱਚ ਬਾਕੀ ਉਹਨਾਂ ਨੇ ਕਰਦੇ ਆ ਰਹੇ ਨੇ ਜੋ ਉਹ ਬਿਆਨ ਲਗਾਉਣ ਦੇ ਉਹਦੇ ਮਤਲਬ ਸਰ ਕਿਹੜਾ ਲੜਕੀ ਜਿਹੜੀ ਮੈਰਿਜ ਹੋਈ ਨਹੀਂ ਵੀ ਨੀ ਡੈੱਡ ਹੋਈ ਨਾ ਇਹਨੇ ਹਾਂਜੀ ਮੀਨਾ ਘੋਇਆ ਸੀ ਉਹਦੀ ਮੈਰਿਜ ਹੋਈ ਨਹੀਂ ਠੀਕ ਹੈ ਹਾਂਜੀ ਇਹ ਤਾਂ ਸਾਹਮਣੇ ਹੋ ਰਹੀ ਵੀ ਕੋਈ ਹੋਰ ਤਾਂ ਤਿਵਾਰ ਵਾਲੇ ਇਦਾਂ ਦੀ ਗੱਲ ਹੋਈ ਜਾਂ ਲੜਕੀ ਆਪੇ ਇਹਨੇ ਇਸ਼ੂ ਸੈੱਟ ਕੀਤਾ ਪੰਨ ਜਿਹੜਾ ਇਹਦਾ ਸੁਸਾਇਡ ਉਹਨੇ ਆਪ ਕੀਤਾ ਲੱਗਦਾ ਤੇ ਬਾਕੀ ਨੂੰ ਪੋਸਟ ਮਾਰਡਮ ਦੇ ਵਿੱਚ ਨੋ ਰਿਪੋਰਟ ਦੇ ਵਿੱਚ ਆਊਗਾ ਉਹਨੇ ਮਤ ਉਹ ਕਾਰਵਾਈ ਕਰਦਾ ਕਿੱਦਾਂ ਵੀ ਕੋਈ ਸਾਹਮਣੇ ਆਈ ਗੱਲ ਵੀ ਲੜਕੇ ਜਿਹੜੀ ਕੋਈ ਪ੍ਰੋਬਲਮ ਸੀ ਵੀ ਨਹੀਂ ਉਹ ਸਮਝਾ ਵੀ ਕੋਈ ਡਿਪਰੈਸ਼ਨ ਦੀ ਦਵਾਈ ਚੱਲਦੀ ਸੀ ਉਹਦਾ ਅਨ ਉਹ ਬਾਕੀ ਹਜੇ ਸਾਡੇ ਕੋਲ ਔਨ ਦੀ ਰਿਕਾਰਡ ਨਹੀਂ ਕੋਈ ਗੱਲਬਾਤ ਹੈ ਉਹਨੂੰ ਜੋ ਪਤਾ ਲੱਗਿਆ ਉੱਥੇ ਉਹਨਾਂ ਦੇ ਘਰ ਜਾਣ ਤੋਂ ਪਤਾ ਨਹੀਂ ਹੁਣ ਕੀ ਕਾਰਵਾਈ ਕਰਨੀ ਸਮਝ ਨਹੀਂ ਅਸੀਂ ਦੇਖਦਾ ਜੇ ਉਹ ਨਵੇਂ ਸਟੇਟਮੈਂਟ ਕੋ ਹੋਣਗੇ ਉਹਨੂੰ ਦਾ ਕਾਰਵਾਈ ਕਰਦੇ